ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਨੇ, ਬਾਕੀ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਬਾਈ ਵੀਡੀਓ ਆਪਾਂ ਜੱਗੀ ਕੋਲੋਂ ਬਣਾ ਰਹੇ ਹਾਂ, ਜੱਗੀ ਬਰਨਾਲਾ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਹਾਂ, ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂ, ਕੰਮ ਵਧੀਆ ਚੱਲੀ ਜਾਂਦਾ ਡਾਕਟਰ ਸਾਹਿਬ, ਪੂਰਾ ਵਧੀਆ।
ਠੀਕ ਠੀਕ ਠੀਕ। ਮਾਲ ਚੰਗਾ ਲਿਆਉਂਦੇ ਵਧੀਆ ਹਨਾ?
ਹਾਂਜੀ ਹਾਂ, ਮਾਲ ਵਧੀਆ ਜੀ। ਆਪਣੇ ਕੋਲੇ 12 ਵਹਿੜਾਂ ਆਈਆਂ ਸੀਗੀਆਂ ਕੱਲ ਤੇ 4 ਕਰਕੇ ਸੇਲ ਹੋ ਗਈਆਂ, 8 ਵਹਿੜਾਂ ਰਹਿ ਗਈਆਂ ਜੀ ਬਸ।
ਠੀਕ ਆ। ਠੀਕ ਆ। 8 ਵਹਿੜਾਂ ਰਹਿ ਗਈਆਂ। ਠੀਕ ਆ ਬਾਈ।
ਹਟ ਜਾ ਪੁੱਤ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਠੀਕ ਹੈ।
ਸ਼ਹਿਰ ਬਰਨਾਲਾ ਹੈਗਾ ਆਪਣਾ ਜੀ।
ਠੀਕ ਆ।
ਧੂਰੀ ਰੋਡ ਦੇ ਉੱਤੇ ਆਪਣਾ ਨਾਮ ਹੈਗਾ।
ਠੀਕ ਆ।
ਮੋਬਾਈਲ ਨੰਬਰ ਹੈਗਾ 9815569107 ਜੀ।
ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੇ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਪਹਿਲਣ ਵੱਛੀ ਆ ਡਾਕਟਰ ਸਾਹਿਬ, ਚਾਰ ਦੰਦ ਹੈਗੀ ਮੂੰਹੋਂ।
ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂ।
ਬੱਚਾ ਕੀ ਆ ਬਾਈ?
ਵੱਛੀ ਦਿੱਤੀ ਹੈ ਜੀ ਇਹਨੇ।
ਵੱਛੀ ਬਹੁਤ ਚੰਗੀ ਆ ਨਾ?
ਹਾਂ, ਵੱਛੀ ਬਹੁਤ ਪਿਆਰੀ ਵੱਛੀ ਹੈ ਜੀ, ਜਰਸੀ ਦੀ ਵੱਛੀ ਆ ਮਗਰ।
ਬੱਚਾ ਬੱਚੀ ਬੱਚੀ ਬਹੁਤ ਚੰਗੀ ਆ, ਸਹੀ ਗੱਲ ਆ।
ਹਾਂਜੀ,
ਤੇ ਕਿੰਨੇ ਕੁ ਬੌਲੇ ਤੇ ਸਟਾਰਟ ਹੋਈ ਆ ਹੁਣ?
ਇਹਦੇ ਨਾਲ ਤਾਂ ਹੁਣੇ ਸੂਈ ਹੋਈ ਆ ਹਜੇ।
ਅੱਛਾ।
ਇਹਨੂੰ ਇਹ ਮੰਨੋ ਵੀ ਤੁਹਾਡੇ ਆਉਣ ਤੋਂ ਬਾਅਦ 10-15 ਮਿੰਟ ਪਹਿਲਾਂ ਹੀ ਸੂਈ ਹੈ ਜੀ।
ਠੀਕ ਆ।
ਦੰਦਾਂ ਦੀ ਚੌਗੀ ਹੈਗੀ। ਐ ਮੰਨ ਲਓ ਜੀ, ਜਿਹੜਾ ਵੱਛੀ ਦਾ ਬੋਡੀ weight ਆ ਤੇ ਜਾਤ ਬਰੀਡ ਆ ਨਾ, ਕੱਦ ਕਾਠ ਬਹੁਤ ਜ਼ਿਆਦਾ ਵੱਡੇ ਕੱਦ ਕਾਠ ਦੀ ਆ ਪੂਰੀ।
ਹਾਂਜੀ। ਵੱਡੇ ਕੱਦ ਕਾਠ, ਥਣ ਬੜਾ ਚੰਗਾ ਲੱਗਿਆ ਹਨਾ ਬਈ?
ਬੜਾ ਚੰਗਾ ਥਣ ਲੇਵਾ ਦਾ ਪੂਰਾ ਟੌਪ ਕਲਾਸ ਆ।
ਚਵਾਈ ਚੁਈ ਕਰ ਲਈ ਚੈੱਕ ਇਹਦੀ?
ਨਹੀਂ, ਚਵਾਈ ਹਜੇ ਕਰਨੀ ਹੈ ਜੀ ਚੈੱਕ ਆਪਾਂ। ਮੈਂ ਤਾਂ ਹਜੇ ਮੰਨੋ ਜਦੋਂ ਕੱਲ ਲਈ ਆ, ਉਹੀ ਗੱਭਣ ਦੇ ਥਣ ਚੈੱਕ ਕਰੇ ਸੀਗੇ।
ਪੂਰੇ ਵਧੀਆ ਧਾਰ ਦੂਰ।
ਮੈਂ ਕੋਈ ਐਨ ਓਕੇ ਜਿਹਾ ਪਤਾ ਨਾ ਮਾਰ ਕੇ ਦਿਖਾ ਦਿਆਂਗੇ ਵੀਡੀਓ 'ਚ।
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ। ਕਿੰਨਾ ਕੁ ਦੁੱਧ ਦੇ ਦੂ ਜੱਗੀ ਇਹ?
ਦੁੱਧ ਡਾਕਟਰ ਸਾਹਿਬ ਇਹਨੂੰ ਐ ਮੰਨੋ ਵੀ ਇਹਨੂੰ ਚੰਗੀ ਕੀਰ ਵਾਲਾ ਬੰਦਾ ਹੋਇਆ, ਬੋਡੀ weight ਵਾਲਾ, ਫਿਰ ਤਾਂ 24 ਕਿਲੋ ਪਾ ਦੂਗੀ। ਨਹੀਂ, ਐ ਮੰਨੋ 22 20 22 ਕਿਲੋ ਦੁੱਧ, 20 ਕਿਲੋ ਦਾ ਖੁੱਲ੍ਹਾ ਹੀ ਪਾ ਦੂਗੀ ਆਰਾਮਦਾਰੀ ਨਾਲ।
ਹੂੰ ਹੂੰ ਠੀਕ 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 ਠੀਕ।
ਜਿਹੜੇ ਵੀਰ ਮਤਲਬ ਡੇਅਰੀ ਫਾਰਮ ਜਾਂ ਉਹ ਕਰਦੇ ਆ ਲੋ।
ਹੂੰ ਹੂੰ ਲੈ ਚਵਾਈ ਦੇਖ, ਚਵਾਈ ਬੜੀ ਕਮਾਲ ਆ ਹਨਾ ਬਾਈ?
ਨਹੀਂ, ਪਹਿਲਾਂ ਵੱਛੀਆਂ ਨਾ ਜੀ, ਬਹੁਤ ਡੰਗ ਵਰਗੀ ਜਵਾਈ ਆ।
ਲੈ ਚਵਾਈ ਮੈਂ ਕਹਿਣਾ ਕਿਆ ਬਾਤ ਆ।
ਨਹੀਂ, ਪਹਿਲਾਂ ਵੱਛੀਆਂ ਉਹ ਹੱਥ ਹੀ ਨਹੀਂ ਧਰਨ ਦਿੰਦੀਆਂ।
ਲੈ ਸਹੀ ਗੱਲ ਆ। ਮੈਂ ਕਿਹਾ ਲੈ ਕਹਿੰਦੀ ਵੀ ਕੁਛ ਨਹੀਂ, ਮੌਜ ਨਾਲ ਖੜੀ ਆ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ, ਕੁਛ ਨਹੀਂ ਕਰਿਆ, ਮੌਜ ਨਾਲ ਬਾਈ ਨੇ ਧਾਰਾਂ ਮਾਰਤੀਆਂ, ਮੌਜ ਨਾਲ ਗਲੀ ਦੇ ਵਿਚਾਲੇ ਲੈ ਬਾਈ ਕੁੰਨੀ ਬਣ ਕੇ ਖੜ ਗਈ।
ਬਾਹਲੀ ਸਾਊ ਹਜੇ ਬੱਚਾ ਅੰਦਰ ਪਿਆ ਸੀ ਮੰਗ। ਕਿਤੇ ਬਾਈ ਜੀ ਕਿਤੇ ਬੰਨੀ ਰੱਖਣ, ਜਿਵੇਂ ਆਪਾਂ ਕਹਿੰਦੇ ਨਾ ਬੱਕਰੀ ਵਾਲਾ ਕੰਮ ਹੀ ਹੈ, ਚਾਹੇ ਨਾ
ਬੱਕਰੀ ਵਾਲਾ ਕੰਮ ਹੀ ਆ। ਬਾਕੀ ਬਰਡ ਅੰਗਾ ਢਾਂਚਾ ਬੜਾ ਕਮਾਲ ਦਾ, ਅਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਹਲੀ ਠੰਡੀ ਠੁੰਡੀ ਤਾਂ ਇੰਨੀ ਹੈ ਡਾਕਟਰ ਸਾਹਿਬ।
ਲੈ ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਨਾ
ਲੈ ਇੱਥੇ ਵੀ ਬਾਈ ਨੇ ਅੱਗੇ ਧਾਰਾਂ ਮਾਰਤੀਆਂ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ। ਚਵਾਈ ਚੂਈ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਚਵਾਈ ਦੀ ਹੈ ਜੀ, ਬਹੁਤ ਟੌਪ ਕਲਾਸ ਚਵਾਈ ਆ ਪੂਰੀ।
ਸਹੀ ਗੱਲ ਆ, ਸਹੀ ਗੱਲ।
ਹੁਣ ਪੁੱਤ
ਕੀ ਮੁੱਲ ਆ ਬਾਈ ਇਹਦਾ?
ਡਾਕਟਰ ਸਾਹਿਬ, ਇਹ 70,000 ਦੇ ਵੱਛੀ ਦੇ ਦਾਂਗੇ ਆਪਾਂ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ ਪੂਰਾ ਵਧੀਆ, ਕੋਈ ਐਸੀ ਗੱਲ ਨਹੀਂ।
ਜਮਾ ਜਾਇਜ਼ ਮੁੱਲ 70,000।
ਆਪਣੇ ਜਿਹੜੇ ਮੁੱਲ ਹੋਣਗੇ ਜੀ ਜਾਇਜ਼ ਹੀ ਹੋਣਗੇ, ਬਸ ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ, ਹਨਾ ਜੀ।
ਠੀਕ ਆ, ਸਹੀ ਗੱਲ ਆ ਬਾਈ।
ਮਤਲਬ ਜੇ ਇਹ ਵੱਛੀ ਜਿਹੜੀ ਅਸਲ ਇਹ ਮੰਨ ਲਓ 85,000 ਦੀ ਵੱਛੀ ਹੈ।
ਸਹੀ ਗੱਲ ਆ ਬਾਈ। ਅਡਰ ਬੜਾ ਚੰਗਾ ਲੈ ਦੇਖ ਬਾਈ, ਫਿਟਨੈਸ ਦੇਖ ਅਡਰ ਦੀ ਬੜੀ ਚੰਗੀ ਆ, ਕੱਲਾ ਕੱਲਾ ਥਣ।
ਇਹ ਪੂਰਾ ਯਾਰ ਫਾੜੀ ਵਾਲਾ ਲੇਵਾ ਨਹੀਂ ਵੀ ਅਗਲਾ ਕਹੇਗਾ ਜੀ ਵੀ ਇਹ 20 ਕਿਲੋ ਕੱਢੂਗੀ, ਇਹ ਕੱਢੂਗੀ ਡਾਕਟਰ ਸਾਹਿਬ 20 ਕਿਲੋ।
ਸਹੀ ਗੱਲ ਆ। ਸਹੀ ਗੱਲ ਆ ਜੀ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਆ ਜੀ।
ਬੱਚਾ ਕੀ ਦੇਤਾ ਬਾਈ?
ਇਹਨੇ ਬੱਚਾ ਦਿੱਤਾ ਡਾਕਟਰ ਸਾਹਿਬ।
ਬੱਚਾ ਦੇਤਾ। ਕਿੰਨਾ ਬੋਲਾ ਫਿਰ ਇਹਦੇ ਥੱਲੇ?
ਬੋਲੇ ਤਾਂ ਹੋਊਗਾ ਡਾਕਟਰ ਸਾਹਿਬ 11-12 ਕਿਲੋ ਹੀ ਹੁਣ।
ਠੀਕ ਆ।
ਇਹ ਮੈਨੂੰ ਵੀ ਬੱਚੇ ਨੂੰ ਪਿਲਾ ਕੇ ਆਪਾਂ 5 ਕਿਲੋ ਰਾਤ ਖਾਲੀ ਕਰੀ ਸੀਗੀ, ਬੱਚਾ 5 ਕਿਲੋ ਹੀ ਤੜਕੇ ਖਾਲੀ ਕਰੀ ਹੈ ਜੀ।
ਠੀਕ ਆ। ਅਡਰ ਬਹੁਤ ਚੰਗਾ ਹਨਾ।
ਹਾਂਜੀ, ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ।
ਕੱਦ ਵੱਡ, ਜਾਤ ਬਰੀਡ।
ਬਾਕੀ ਜਰਸੀ ਚ ਪੈਂਦੀ ਹੈ ਜੀ, ਜਿਵੇਂ ਆਪਾਂ ਕਾਫੀ ਕਲਰ ਇਹਨੂੰ ਜਰਸੀ ਕਹਿ ਸਕਦੇ ਹੈਗੇ।
ਸਹੀ ਗੱਲ ਆ।
ਆ ਦੇਖੋ, ਸੀਲ ਡੰਡੀਆਂ ਸਾਰੀਆਂ ਬਹੁਤ ਆ ਇੱਥੇ, ਚਾਹੇ ਬੀਹੀ ਚ ਬੰਨ ਲਓ ਮਤਲਬ।
ਲੈ ਸਹੀ ਗੱਲ ਆ ਬਾਈ। ਮੱਝ ਵਰਗਾ ਦੁੱਧ ਦੇਊ ਜਮਾ ਹਨਾ।
ਹਾਂ ਜੀ ਹਾਂ, ਮੱਝ ਵਰਗਾ ਜੀ, ਪੂਰਾ ਟੌਪ ਕਲਾਸ।
ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਪੂਰਾ ਵੀ ਨਹੀਂ ਜੀ ਗਰਮੀ ਗੁਰਮੀ ਦਾ।
ਤੇ ਫੇਸ ਆ ਜਿਹੜਾ ਕਮਾਲ ਦਾ, ਚਮਕ ਚਮਕ ਬੈਠ ਤੇ ਮੈਂ ਕਹਿੰਦਾ ਫੁੱਲ ਆ ਬਾਈ।
ਬਾਕੀ ਆਪਾਂ ਜਿਹੜਾ ਹੁਣ ਮਾਲ ਲਿਆ ਰਹੇ ਹਾਂ ਡਾਕਟਰ ਸਾਹਿਬ, ਸਾਰਾ ਮਾਲ ਹੀ ਆਪਣੇ ਕੋਲੇ ਮਤਲਬ ਉਸ ਕੁਆਲਿਟੀ ਦਾ ਲਿਆ ਰਹੇ ਹਾਂ ਵੀ ਕਿਸੇ ਵੀ ਵੀਰ ਨੂੰ ਕੋਈ ਦਿੱਕਤ ਨਾ ਆਵੇ ਜਾ ਕੇ, ਵੀ ਮੌਸਮ ਦੇ ਹਿਸਾਬ ਨਾਲ ਪਰਲੇ ਕੋਲੇ ਦੇ ਕਰ ਕੁੱਤੇ ਨੂੰ ਬੱਚੇ ਦਾ
ਹਾਂਜੀ। ਸਹੀ ਗੱਲ ਆ ਬਾਈ, ਸਹੀ ਗੱਲ ਆ। ਨਾ ਗਰਮੀ ਮੰਨਣ ਤੇ ਫੈਂਟ ਫੁੱਲ ਆਵੇ।
ਪੂਰਾ ਵੀ ਨਹੀਂ ਜੀ, ਕੋਈ ਵਾਸਤਾ ਹੀ ਨਹੀਂ।
ਸਹੀ ਗੱਲ ਆ। ਜਾਤ ਬੀਟ ਫੁੱਲ ਚੰਗੀ ਆ, ਥਣ ਲੇਵਾ ਬੜਾ ਕਮਾਲ ਆ, ਨਾੜਾਂ ਨੂੜਾਂ ਅਡਰ ਤੇ ਬਹੁਤ ਚੰਗੀ।
ਚੁਆਈ ਚੂਈ ਦੀ ਓਕੇ ਆ ਜਮਾ, ਥੋੜੀ ਜਿਹੀ ਧੰਨੀ ਦਾ ਪਤਾ ਨਹੀਂ ਮਾਰ ਕੇ ਦਿਖਾਉਂਦੇ, ਵੀਡੀਓ ਫਿਰ ਜ਼ਿਆਦਾ ਲੰਮੀ ਹੋ ਜਾਂਦੀ ਜੀ, ਆਪਣੇ ਕੋਲ ਬਹਿਣਾ ਸਹੀ ਨਹੀਂ।
ਕੋਈ ਚੱਕਰ ਨਹੀਂ। ਕੀ ਮੁੱਲ ਆ ਭਰਾ ਇਹਦਾ?
ਡਾਕਟਰ ਸਾਹਿਬ, 55,000 ਦੀ ਦੇ ਦਾਂਗੇ ਜੀ।
ਮਾਨ ਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਿਆਂਗੇ।
ਬਸ ਠੀਕ ਆ। ਅੱਗੇ ਭਰਾ 3 ਨੰਬਰ ਖੋਲ ਲਓ। ਕਿਹੜਾ ਸੂਆ ਸੂੰਦੀ ਆ?
ਪਹਿਲਣ ਜੀ।
ਪਹਿਲਣ। ਕਿੰਨੇ ਦਿਨ ਲੈਂਦੀ ਆ ਬਈ?
ਹਾਂਜੀ, ਦਿਨ ਡਾਕਟਰ ਲੈ ਜਾਓ ਪੰਜ ਸੱਤ ਜੀ, ਹਫ਼ਤੇ ਤੋਂ ਘੱਟ ਘੱਟ ਹੀ ਲਊਗੀ।
ਠੀਕ ਆ। ਆਰਡਰ ਬੜਾ ਚੰਗਾ, ਥਣ ਬੜਾ ਕਮਾਲ।
ਜਰਸੀ ਪੈਂਦੀ ਆ ਕਾਫੀ ਕਲਰ ਦੀ ਜੀ।
ਠੀਕ ਆ। ਜਰਸੀ ਕਾਫੀ ਕਲਰ।
ਬਾਕੀ ਜਿਹੜੀਆਂ ਇਹ ਵਹਿੜਾਂ ਨੇ ਸਾਰੀਆਂ ਹੀ ਆਪਣੇ ਕੋਲੇ ਜਰਸੀ ਦੇ ਨਾਲ ਕ੍ਰਾਸ ਨੇ, ਮਤਲਬ ਆਪਾਂ ਚਾਹੇ ਐਚਐਫ ਨਾਲ ਕ੍ਰਾਸ ਕਹਿ ਲਓ, ਚਾਹੇ ਸਾਹੀਵਾਲ ਨਾਲ ਕ੍ਰਾਸ ਕਹਿ ਲਓ, ਹਨਾ।
ਠੀਕ ਆ। ਜਰਸੀ ਨਾ ਕਰਾਓ। ਬਸ ਉਹੀ ਸੋਚ ਆ ਗਈ ਵੀ ਗਰਮੀ 'ਚ ਕਾਮਯਾਬ ਰਹਿਣਾ।
ਹਾਂ, ਗਰਮੀ 'ਚ ਫੁੱਲ ਕਾਮਯਾਬ ਰਹਿਣਗੀਆਂ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਇਹਦੀ ਨਾ ਅਡਰ ਕੁਆਲਿਟੀ ਹੈ ਜਿਹੜੀ ਡਾਕਟਰ ਸਾਹਿਬ, ਇੱਧਰ ਹੀ ਦਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ, ਬਹੁਤ ਹੀ ਸੋਹਣੀ ਬਣਾਊਗੀ ਬੜਾ ਲੇਵਾ ਹਲ
ਹਾਂਜੀ। ਲਾਹੂ ਬਹੁਤ ਆ ਹਨਾ, ਜਿਹੜੇ ਹਿਸਾਬ ਨਾਲ ਢਿੱਲਾ ਢੁੱਲਾ ਲਾ, ਰੁੱਗ ਭਰ ਲਾ ਬਾਈ, ਕੱਚੀ ਕੱਚੀ ਜ਼ਰੂਰ ਆ।
ਹਜੇ ਤਾਂ ਤੁਸੀਂ
ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਢਿੱਲਾਂ ਬਾਈ ਨੇ ਦਿਖਾਈਆਂ, ਰੁੱਗ ਪੂਰਾ ਪੋਲਾ ਲੇਵਾ ਪਿਆ ਹਜੇ, ਮੈਂ ਕਹਿੰਦਾ ਬਣੂਗੀ।
ਪੂਰੀ, ਹਾਂ ਜੀ, ਪੂਰਾ ਫੁੱਲ ਡਾਕਟਰ ਸਾਹਿਬ, ਕੋਈ ਮਤਲਬ
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਸਾਹਿਬ, 20 ਕਿਲੋ ਦੁੱਧ ਦੇ ਦੂਗੀ ਖੁੱਲਾ ਆਰਾਮਦਾਰੀ ਨਾਲ।
ਜਾਤ ਬਰੀਡ ਚੰਗੀ ਆ।
ਕੱਦ ਕਾਠ ਵਾਲੀ ਹੈ ਨਾ ਜੀ, ਐਂ ਨਹੀਂ ਹੈਗੀ।
ਹਾਂ, ਕੱਦ ਵੱਡ ਬਹੁਤ।
ਕਈ ਵੀਰ ਕਹਿੰਦੇ ਨਾ, ਬਾਕੀ ਕਈ ਚੈਨਲ ਵਾਲੇ ਵੀ ਇਹੋ ਜਿਹੇ ਨੇ, ਐਡੀਆਂ ਦੀ ਕੋਲ ਨਿੱਕੀਆਂ ਨਿੱਕੀਆਂ ਨੂੰ ਐਡੀਆਂ ਬਣਾ ਕੇ ਪਾਉਂਦੇ, ਅਗਲਾ ਵੀਡੀਓ 'ਚ ਮੁੱਲ ਦੇਖ ਲੈਂਦਾ ਵੀ ਇਹਦਾ ਮੁੱਲ ਘੱਟ ਕਰਿਆਗਾ, ਇਹ ਲੈ ਲਈਏ।
ਹੂੰ ਹੂੰ ਠੀਕ ਆ।
ਪਰ ਉਹ ਜਦੋਂ ਕੋਲੇ ਜਾ ਕੇ ਜਿਹੜਾ ਆਨਲਾਈਨ ਮੰਗਵਾਉਂਦਾ, ਉਹਦਾ ਪਤਾ ਲੱਗਦਾ।
ਹੂੰ ਹੂੰ
ਇਹ ਤੁਹਾਡੀ ਇਹ ਚੀਜ਼ ਦੀ ਬਹੁਤ ਵਧੀਆ ਖਾਸੀਅਤ ਆ ਡਾਕਟਰ ਸਾਹਿਬ, ਤੁਸੀਂ ਜਿੰਨਾ ਸਾਈਜ਼ ਆ ਉਹੀ ਦਿਖਾਉਂਦੇ ਹੋ, ਹਨਾ?
ਠੀਕ ਆ।
ਆਹ ਦੇਖੋ, ਮੇਰੇ ਕੱਦ ਤੋਂ ਅੰਦਾਜ਼ਾ ਲਾ ਸਕਦਾ ਵੀਰ ਵੀ ਇਹਦਾ ਕਿੱਦਾਂ ਕੱਦ ਕਾਠ ਆ ਬੱਚੀ ਦਾ।
ਹੂੰ ਹੂੰ ਕਿੱਡਾ ਕੱਦ ਹੋਊਗਾ, ਸਹੀ ਗੱਲ ਆ। ਬਾਕੀ ਅਡਰ ਬੜਾ ਕਮਾਲ ਦਾ ਬਈ, ਲੈ ਦਿਨ ਲੈਂਦੀ, ਅਡਰ ਵਧੀਆ ਤਿਆਰ ਕਰੂ।
ਬੜਾ ਸੋਹਣਾ ਲੇਵਾ ਤਿਆਰ ਕਰੂਗੀ ਡਾਕਟਰ ਸਾਹਿਬ।
ਮੁੱਲ ਭਰਾ ਇਹਦਾ?
ਮੁੱਲ ਦਾ 65,000 ਦੀ ਵੱਛੀ ਦੇ ਦਾਂਗੇ ਜੀ ਆਪਾਂ।
ਮਾਨਤਾਨ ਹੋ ਜੂ?
ਹਾਂਜੀ, ਬਸ ਮਾਨਤਾਨ ਸਾਰੀਆਂ ਤੇ ਹਜ਼ਾਰ ਖੰਡ ਦਾ ਮਤਲਬ ਜਿਹੜਾ ਜਿੰਨਾ ਕੁ ਪਿਆਰ ਦਾ ਪ੍ਰੋਪਰ ਮਾਨਤਾਨ ਹੁੰਦਾ ਹੈ ਨਾ, ਆਪਾਂ ਮੁੱਲ ਹੀ ਨਹੀਂ ਨਜਾਇਜ਼ ਕਰਦੇ ਡਾਕਟਰ ਸਾਹਿਬ, ਆਪਾਂ ਤਾਂ ਹੁੰਦਾ ਵੀ
ਹੂੰ ਹੂੰ ਠੀਕ ਆ, ਬਹੁਤ ਠੀਕ ਆ। ਜਮਾ ਜਾਇਜ਼ ਮੁੱਲ 65,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਭਰਾ 4 ਨੰਬਰ, ਲੇਵਾ ਬੜਾ ਘੈਂਟ ਆ ਬਈ ਇਹਦਾ।
ਹਾਂ, ਬੜਾ ਸੋਹਣਾ ਥਣ ਲੇਵਾ ਡਾਕਟਰ ਸਾਹਿਬ, ਬਹੁਤ ਜ਼ਿਆਦਾ ਚੰਗਾ ਜੀ।
ਮੈਂ ਕਹਿੰਦਾ ਕਮਾਲ ਹੀ ਲੱਗਿਆ ਥਣ ਥੁਣ ਯਾਰ, ਕਿਆ ਬਾਤ।
ਬਾਕੀ ਜਿਹੜੀ ਵੱਛੀ ਆਪਾਂ ਇਹ ਦਿਖਾਈ ਹੈ, ਇਹ ਵੀ ਚਾਰ ਦੰਦ ਦਾ ਡਾਕਟਰ ਸਾਹਿਬ, ਇਹ ਵੀ ਚਾਰ ਦੰਦ ਦਾ ਜੀ।
ਇਹ ਵੀ ਚਾਰ ਦੰਦ ਆ, ਠੀਕ ਆ।
ਆਪਣੇ ਕੋਲ ਤਕਰੀਬਨ ਸਾਰੀਆਂ ਵੱਛੀਆਂ ਦੰਦਾਂ 'ਚ ਨੇ ਅੱਜ।
ਚਾਰ ਚਾਰ ਦੰਦ ਵਹਿੜਾਂ ਨੇ ਬਈ, ਤੇ ਜਿੰਨਾ ਮਰਜ਼ੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਅਡਰ ਦੇਖੋ, ਥਣ ਥੁਣ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬੜਾ ਥਣ ਲੇਵਾ ਚੰਗਾ ਡਾਕਟਰ ਸਾਹਿਬ, ਦੇਖੋ ਇਹ ਮੋਟੀ ਮੱਝਾਂ ਨਾਲ ਜਿਵੇਂ ਪਹਿਲਾਂ ਝੋਟੀਆਂ ਦਾ ਥਣ ਨਹੀਂ ਲੱਗਿਆ ਹੁੰਦਾ ਹਰਿਆਣੇ ਵਾਲੀਆਂ ਦਾ, ਉਹ ਚੀਜ਼ ਆ ਜੀ।
ਸਹੀ ਗੱਲ ਆ। ਲੈ ਸਹੀ ਗੱਲ ਆ, ਸਹੀ ਗੱਲ ਆ ਬਈ, ਉਹ ਚੀਜ਼ ਥਣ ਲੱਗਿਆ ਵਾ। ਲੈ ਅਡਰ ਦੇਖੋ, ਹਜੇ ਤਾਂ ਬਣਾ ਦਿਨ ਲੈਂਦੀ ਆ ਬਈ। ਕਿੰਨੇ ਲੈਂਦੀ ਆ ਹਜੇ?
ਹਫਤਾ ਲੈ ਜੂ ਡਾਕਟਰ ਸਾਹਿਬ ਇਹ।
ਹਫ਼ਤਾ ਕੁ ਲੈ ਜੂ, ਹਫ਼ਤੇ ਨੂੰ ਤਾਂ ਕੁਛ ਦੀ ਕੁਛ ਬਣ ਜੂ ਬਈ।
ਬਾਕੀ ਨਾ ਜੀ ਜਿਹੜੇ ਡੰਗਰ ਦਾ ਹਫਤਾ ਰਹਿੰਦਾ ਹੈਗਾ, ਉਹ ਤਕਰੀਬਨ ਕਈ ਵਾਰ ਵੀਰ ਕਹਿੰਦੇ ਯਾਰ ਹਫਤਾ ਝਾਕਣਾ ਪਊਗਾ।
ਹੂੰ ਹੂੰ
ਹਫਤਾ ਜਦੋਂ ਤੂੰ ਗੱਡੀ 'ਚ ਚੜ ਜਾਂਦੀਆਂ ਨੇ ਨਾ, 2-3 ਦਿਨ ਤਾਂ ਪਹਿਲਾਂ ਉਹੀ ਸੂ ਪੈਂਦੀਆਂ ਗਾਵਾਂ, ਛਲਕ ਕੇ ਕੁਛ ਕਰਦੀਆਂ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਅਡਰ ਦੀ ਕੁਆਲਿਟੀ ਦੇਖਿਓ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬਾਲੀ ਠੰਡੀ ਠੰਡੀ ਬਹੁਤ ਜ਼ਿਆਦਾ ਹੈ ਡਾਕਟਰ ਸਾਹਿਬ, ਦੇਖਿਓ ਨਾ
ਅਡਰ ਦੀ ਕੁਆਲਿਟੀ ਬੜੀ ਚੰਗੀ ਆ।
ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਬਣਾਊਗੀ।
ਇਹ ਲੇਵੇ ਨੂੰ ਛੇਤੀ ਪ੍ਰੋਬਲਮ ਵੀ ਨਹੀਂ ਆਉਂਦੀ ਕੋਈ।
ਹਾਂਜੀ ਹਾਂਜੀ,
ਹਾਂ, ਮਸਟਰਡਸ ਵਗੈਰਾ ਛੇਤੀ ਆਉਂਦੇ ਨਹੀਂ ਕਿ ਫਿਕਸ ਜਿਹਾ ਅਡਰ ਆ ਬਈ।
ਬਾਕੀ ਇਹਨੂੰ ਹੱਥੀਂ ਚੂਹੇ ਮਸ਼ੀਨ ਲਾ ਲਈ, ਹਰ ਇੱਕ ਚੀਜ਼ ਮਤਲਬ ਇਹਦੀ ਓਕੇ ਆ ਗਈ।
ਹੂੰ ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਇਹਦਾ ਫਿਰ?
65,000 ਦੀ ਇਹ ਦੇ ਦਾਂਗੇ ਡਾਕਟਰ ਸਾਹਿਬ।
ਮਾਨ ਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਿਆਂਗੇ ਬਸ।
ਜਮਾ ਜਾਇਜ਼ ਮੁੱਲ।
ਮਾਨਤਾਨ ਆਪਣੀ ਵਾਰ-ਵਾਰ ਉਹੀ ਗੱਲ ਆ ਵੀ 1500 ਰੁਪਏ ਵਾਲਾ ਕਰਨੀ ਹੈ ਆਪਣੇ ਕੋਲ, ਕਿਉਂਕਿ ਮੇਰੇ ਕੋਲ ਨਫਾ ਵੀ 1000 2000 ਹੀ ਹੈ, ਮੈਂ ਬਾਹਲਾ ਨਹੀਂ ਲਾਲਚ ਕਰਦਾ।
ਠੀਕ ਆ। ਹੂੰ
ਮੈਨੂੰ ਇਹ ਹੁੰਦਾ ਵੀ ਮਾਲ ਨਾਲ ਦੀ ਨਾਲ ਵਿਕੀ ਜਾਵੇ ਆਪਣਾ।
ਨਹੀਂ, ਜਾਇਜ਼ ਆ ਮੁੱਲ 65,000 ਜਮਾ ਜਾਇਜ਼। ਕੱਦ ਦਿਖਾ ਦੇ ਪਹਿਲਾਂ, ਕੱਦ ਬਹੁਤ।
ਆਹ ਕੱਦ ਦੇਖ ਲਓ ਜੀ, ਆਹ ਦੇਖੋ, ਘੱਟੋ ਘੱਟ 5 ਫੁੱਟ ਕੱਦ ਆ ਵੱਛੀ ਦਾ।
ਲੈ ਹੂੰ
ਤਕਰੀਬਨ ਵੱਡੀਆਂ ਬਹਿੜਾਂ ਜਿਹੜੀਆਂ ਲੱਖ ਵਾਲੀਆਂ ਬਹਿੜਾਂ ਹੁੰਦੀਆਂ ਨੇ, 1.25 ਲੱਖ ਵਾਲੀਆਂ, ਉੱਡੇ ਉੱਡੇ ਕੱਦ ਆ ਡਾਕਟਰ ਸਾਹਿਬ ਇਹਨਾਂ ਦੇ।
ਹੂੰ ਓਡੇ ਓਡੇ ਕੱਦ ਨੇ, ਸਹੀ ਗੱਲ ਆ। ਅੱਗੇ ਭਰਾ ਖੋਲ ਲਓ 5 ਨੰਬਰ, ਨਗੀਨਾ ਟੌਪ ਡਾਇਮੰਡ ਪੀਸ।
ਆ ਮੈਂ ਕਿਹਾ ਪੂਰਾ ਡਾਕਟਰ ਸਾਹਿਬ ਸੋਹਣਾ ਹੀਰਾ।
ਸਹੀ ਗੱਲ ਆ ਬਾਈ, ਹੀਰਾ ਹੀ ਆ। ਅਡਰ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਲੈ ਕਰਮ ਵਾਲੀ ਦੇ ਬਹੁਤ ਪਈਆਂ ਨੇ। ਤੇ ਜਿਹੜੀ ਰਾਜੀ, ਸਹੀ ਗੱਲ ਆ।
ਬਾਕੀ ਬੋਡੀ ਵੇਟ ਤਾਂ ਲੈਗ ਸਕੋਰ ਦੀ ਬਾਹਲੀ ਚੰਗੀ ਜ਼ਿਆਦੇ ਗਾਂ ਜੀ, ਫੁੱਲ ਕਾਮਯਾਬੀ ਦੀ।
ਹੂੰ
ਵੈਸੇ ਚਲੋ ਆਪਾਂ ਵੀਡੀਓ ਪਾਉਣੀ ਨਹੀਂ ਸੀ, ਪਤਾ ਵੀ ਹੁਣ ਨਾਲ ਹੀ ਕੋਈ ਵੀਰ ਮੰਗ ਲੈਂਦਾ ਹਨਾ।
ਹੂੰ ਸਹੀ ਗੱਲ ਆ।
ਰੰਗ ਆ ਜਿਹੜਾ ਚਮਕਾ ਤੋਂ ਤੁਸੀਂ ਦੇਖੋ ਬਈ, ਕੈਮਰੇ 'ਚ ਵੀ ਚਮਕ ਬਹੁਤ ਚੰਗੀ।
ਇਹਨੂੰ ਡਾਕਟਰ ਸਾਹਿਬ ਚਾਹੇ ਜਰਸੀ ਕਹਿ ਲਓ ਹਨਾ, ਚਾਹੇ ਇਹਨੂੰ ਮਤਲਬ ਸਾਹੀਵਾਲ ਕਹਿ ਲਓ, ਜਿਹੜੀ ਮਰਜ਼ੀ ਬਰੀਡ ਕਹਿ ਲਓ ਇਹਨੂੰ ਹਨਾ।
ਹਾਂਜੀ। ਜ਼ਿਆਦਾ ਜਰਸੀ 'ਚ ਪੈਂਦੀ।
ਹਾਂ, ਜਰਸੀ ਐ ਮੰਨੋ 80% ਹੈ, ਜਿਹਦੇ ਚ 20% ਮੰਨ ਲਓ ਵੀ ਸਾਹੀਵਾਲ ਦਾ ਕ੍ਰਾਸ ਆ, ਪਰ ਜਿਹੜੀ ਦੁੱਧ ਦੀ ਕੁਆਲਿਟੀ ਨਾ ਡਾਕਟਰ ਸਾਹਿਬ ਇਹਦੀ, ਐ ਮੰਨੋ ਵੀ ਲਓ
ਜ਼ਿਆਦਾ ਜਰਸੀ 'ਚ ਪੈਂਦੀ ਆ, ਸਹੀ ਗੱਲ ਆ। ਹਾਂਜੀ। ਲੈ ਠੰਡੀ ਦੇਖੋ ਬਈ, ਲੈ ਠੰਡੀ ਪੂਰੀ ਆ, ਜਿਵੇਂ ਮਰਜ਼ੀ ਲੈ ਥਣ ਦਿਖਾ ਦੇ। ਥਣ ਦੇਖੋ ਬਈ, ਮੈਂ ਕਹਿੰਦਾ ਪੂਰਾ ਵਧੀਆ ਸਾਈਜ਼ ਆ ਥਣ ਦਾ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਣੇ ਨਾੜਾਂ ਨੂੜਾਂ ਫੁੱਲ ਚੰਗੀਆਂ, ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ।
ਮੁੱਠੀ ਵਾਲਾ ਡਾਕਟਰ ਸਾਹਿਬ ਜਮਾਂ। ਥਣ ਲੇਵਾ ਤਾਂ ਨਾ ਆਪਾਂ ਤੋਂ ਕੋਈ ਵੀ ਵੈੜ ਮੰਗਾਉਂਦਾ ਵੀਰ, ਹਾਂ ਜਿਹੜੇ ਥਣ ਲੇਵੇ ਦੀ ਗੱਲ ਹੁੰਦੀ ਆ, ਥਣ ਲੇਵੇ ਤਾਂ ਆਪਾਂ ਕੋਈ ਵੀ ਵੈੜ ਆਪਾਂ ਤੋਂ ਵੀਰ ਮੰਗਾਉਂਦਾ, ਆਪਣੀ ਸੂਣ ਤੱਕ ਦੀ ਵੀ ਗਾਰੰਟੀ ਆ।
ਠੀਕ ਆ।
ਥਣ ਲੇਵੇ ਦੀ ਆਪਾਂ ਗਲਤ ਗੱਲ ਲੈਂਦੇ ਹੀ ਨਹੀਂ ਹੈਗੇ ਜਮਾਂ ਹੀ।
ਠੀਕ ਆ ਬਾਈ।
ਬਾਕੀ ਲੈਂਦੇ ਆਪਾਂ ਫਿਕਸ ਆਰਡਰ ਵਾਲੀ ਆ, ਦੇਖੋ ਇਹ।
ਫੈਕਸ ਆਰਡਰ ਵਾਲੀ ਆ। ਲੈ।
ਹਾਂ, ਐ ਨਹੀਂ ਵੀ ਐ ਲੰਕਣਾ ਲੇਵਾ ਹੋਊਗਾ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਅੱਗੇ ਤੋਂ ਵੀ ਬਹੁਤ।
ਮੂੰਹ ਮਾਂ ਦਿਖਾ ਦਿਓ ਡਾਕਟਰ ਸਾਹਿਬ, ਬੜਾ ਸੋਹਣਾ ਮੂੰਹ ਮਾਂ ਬੱਚੀ
ਫੇਸ ਬੜਾ ਪਿਆਰਾ ਲੈ ਕਰਮ ਵਾਲੀ ਦਾ, ਫੇਸ ਦੇਖੋ ਬਈ, ਫੇਸ ਬਹੁਤ ਚੰਗਾ ਹੈਗਾ।
ਅੰਦਰ ਲੱਗੇ ਡਾਕਟਰ
ਲੈ। ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਜੱਗੀ?
ਡਾਕਟਰ ਸਾਹਿਬ, ਇਹ ਨਾ ਦੁੱਧ ਨਾ ਜੀ 20 ਕਿਲੋ ਦੱਸਿਆ ਮਾਲਕ ਨੇ ਆਪਾਂ ਨੂੰ ਵੀ ਬਾਈ ਪਹਿਲਾਂ ਸਾਨੂੰ 20 ਕਿਲੋ ਚੋਇਆ ਸੀ।
ਅੱਛਾ, ਠੀਕ ਠੀਕ।
ਐਤਕੀ ਇਹ ਮੰਨੋ ਵੀ ਜਿਹੜਾ ਉਹਦਾ ਬੋਡੀ weight ਹੈਗਾ, ਉਹ ਆਪਾਂ ਨੂੰ ਬਾਈ ਨੇ ਉਹਦੀ ਵੀਡੀਓ ਦਿਖਾਈ ਸੀਗੀ ਪੁਰਾਣੀ, ਉਹ ਥੋੜੀ ਜਿਹੀ ਪਤਲੀ ਸੀ ਇਹ ਪਹਿਲਾਂ, ਇਹ ਹੈ ਵੀ ਦੰਦਾਂ 'ਚ ਡਾਕਟਰ ਸਾਹਿਬ ਇਹ।
ਹਾਂਜੀ। ਠੀਕ ਆ। ਅੱਛਾ ਜੀ।
ਹਾਂ, ਤੇ ਉਦੋਂ ਵੀ ਪਤਲੀ ਸੀਗੀ ਵੀ 20 ਕਿਲੋ ਅਸੀਂ ਵੱਛੀ ਨੂੰ ਚੁੰਘਾ ਕੇ ਚੋਂਦੇ ਰਹੇ ਹਾਂ।
ਠੀਕ ਆ।
ਹੁਣ ਤੁਸੀਂ ਇਹ ਮੰਨ ਲਓ ਵੀ 2 ਕਿਲੋ ਦਾ ਡੰਗਰ ਫਰਕ ਪਾ ਹੀ ਜਾਂਦਾ ਇਸ ਸੂਏ ਵਾਂਗ ਹਨਾ, 22 ਕਿਲੋ ਦੁੱਧ ਮੰਨ ਕੇ।
ਪਾਈ ਜਾਂਦਾ ਜੀ। ਬਾਕੀ ਤੁਸੀਂ ਦੱਸਦੇ ਹੋ ਵੀ ਲੱਸੀ ਹੁਣ ਸਮੀ ਪਲੀ ਆ ਹਨਾ।
ਬਾਹਲੀ ਚੰਗੀ ਆ ਜੀ, ਬਾਹਲੀ ਚੰਗੀ। ਤੁਸੀਂ ਮੂੰਹ ਮਾਂ ਦੇਖੋ, ਫੇਸ ਕੁਆਲਿਟੀ ਬਾਹਲੀ ਚੰਗੀ ਆਈ ਜ਼ਿਆਦਾ,
ਸਹੀ ਗੱਲ ਆ, ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਢਿੱਲਾਂ ਬਹੁਤ ਪਈਆਂ ਬਈ।
ਕੁਆਲਿਟੀ ਬਹੁਤ ਜ਼ਿਆਦਾ ਹੈ ਜੀ। ਬਾਕੀ ਠੰਡੀਆਂ ਬਰਫ ਨੇ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਆਰਡਰ ਦੇਖੋ ਬਈ, ਮੁੱਲ ਭਰਾ ਦਾ ਫਿਰ
ਮੁੱਲ ਦਾ 75,000 ਰੁਪਏ ਅਸੀਂ ਮਾਨਤਾਨ ਕਰ ਦਿਆਂਗੇ ਬਸ।
ਮਾਨਤਾਨ ਹੋ ਜੂ, ਜਮਾ ਜਾਇਜ਼ ਮੁੱਲ 75,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਭਰਾ 6 ਨੰਬਰ।
ਇਹ ਡਾਕਟਰ ਸਾਹਿਬ ਪਿਛਲੀ ਵੀਡੀਓ 'ਚ ਵੱਛੀ ਪਾਈ ਸੀਗੀ, ਇਹ ਖੀਰੀ ਆ ਬਿਲਕੁਲ।
ਠੀਕ ਆ।
ਇਹ ਵੈੜ ਆਪਾਂ ਵੇਚਤੀ ਸੀਗੀ, ਆਪਣੇ ਕੋਲੇ ਬਿਆਨਾ ਵੀ ਆਇਆ ਹੋਇਆ 2000 ਰੁਪਇਆ।
ਠੀਕ ਆ।
ਉਹ ਬਾਈ ਕਹਿੰਦੇ ਮੈਂ ਪਰਸੋਂ ਨੂੰ ਲੈ ਜਾਊਂਗਾ, ਉਦੋਂ ਮੁੜ ਕੇ ਇਹਨੇ ਆਪਣਾ ਫੋਨ ਚੱਕਿਆ, ਕਿਉਂਕਿ ਮੈਂ ਜਿੰਨੇ ਵੀਰਾਂ ਦੇ ਫੋਨ ਆਏ ਮੈਨੂੰ ਤਕਰੀਬਨ ਮੈਂ ਸਾਰਿਆਂ ਨੂੰ ਕਹਿਤਾ ਬਾਈ ਵਿਕ ਗਈ ਵਿਕ ਗਈ ਹਨਾ।
ਠੀਕ ਆ। ਵਿਕ ਗਈ।
ਹੁਣ ਉਹ ਅਕਸਰ ਜੇ ਉਹ ਬੰਦਾ ਮੇਰੀ ਵੀਡੀਓ ਦੇਖੇ, ਵੀਰ ਬਣ ਕੇ ਆਏ ਨਾ ਕਰਿਆ ਕਰੋ, ਕਿਉਂਕਿ ਜਦੋਂ ਫਿਰ ਡੰਗਰ ਰਹਿ ਜਾਂਦਾਗਾ ਅਸੀਂ ਕਹਿ ਬੈੰਦੇ ਵੀ ਵੇਚਤੀ ਹਨਾ।
ਸਹੀ ਗੱਲ ਆ।
ਸਾਨੂੰ ਦੁਬਾਰੇ ਵੀਡੀਓ 'ਚ ਡੰਗਰ ਪਾਉਣਾ ਬਹੁਤ ਜ਼ਿਆਦਾ ਲੱਗਦਾ ਵੀ ਯਾਰ ਅਗਲਾ ਕਹਿੰਦਾ ਪਤਾ ਨਹੀਂ ਵਿਕੀਆਂ ਨਹੀਂ ਤਾਂ ਦੁਬਾਰੇ ਪਾਈਆਂ ਹਨਾ ਜੀ।
ਸਹੀ ਗੱਲ ਆ ਬਈ, ਸਹੀ ਗੱਲ ਆ।
ਇਹ ਮਾਛੀਵਾੜੇ ਦੇ ਬੰਦਿਆਂ ਨੇ ਲਈ ਸੀਗੀ ਆਪਾਂ ਤੋਂ।
ਠੀਕ ਹੈ ਜੀ।
ਮਤਲਬ 2000 ਰੁਪਏ ਬਿਆਨਾ ਪਾਤਾ ਸੀ, ਮੁੜ ਕੇ ਆਏ ਹੈ ਨਹੀਂ। ਇੱਕ ਬਿਆਨਾ, ਜਿਹੜੇ ਵੀ ਵੀਰ ਬਿਆਨਾ ਪਾ ਕੇ ਨਾ ਥੋੜਾ ਜਿਹਾ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰਿਆ ਕਰੋ।
ਠੀਕ ਆ। ਫੇਸ ਬੜਾ ਪਿਆਰਾ, ਦੰਦਾਂ ਚੋਂ
ਮੈਂ ਕਿਹਾ ਜੀ ਤੁਸੀਂ ਤੋਹਫਾ ਹੀ ਆ ਤਾਂ। ਠੀਕ ਆ, ਹੁਣ ਤੱਕ ਕਰਦੇ ਨੇ ਖੜਨਾ ਨਹੀਂ ਸੀ ਕਰਮ ਵਾਲੀ ਨੇ।
ਸਹੀ ਗੱਲ ਆ।
ਬਿਲਕੁਲ ਖੀਰੀ ਆ ਜੀ, ਬਿਲਕੁਲ।
ਦੰਦਾਂ 'ਚ ਬਾਈ ਗੱਲ ਹੈ, ਬਿਲਕੁਲ ਖੀਰੀ ਆ ਹਨਾ ਬਾਈ। ਠੀਕ।
ਜਮਾ ਦੁੱਧ ਵਾਲਾ ਬੱਚਾ ਹੀ ਪੂਰਾ। ਇਹ ਮੰਨ ਲਓ ਵੀ
ਠੀਕ ਆ, ਆਰਡਰ ਬੜਾ ਕਮਾਲ ਦਾ।
ਹਾਂ, ਜਿਹੜੇ ਬੰਦੇ ਨੇ ਜਰਸੀ ਦੀ ਬਰੀਡ ਤਿਆਰ ਕਰਨੀ ਹੈ, ਬਸ ਇਹ ਮੰਨ ਲਓ ਵੀ ਉਹਦੇ ਲਈ ਸੋਨਾ ਹੀ ਹੈ ਜੀ।
ਸਹੀ ਗੱਲ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ।
ਬਾਕੀ ਥਣ ਲੇਵਾ ਬਹੁਤ ਚੰਗਾ, ਕੁਆਲਿਟੀ ਜਿਹੜੀ ਵੱਛੀ ਦੀ ਜਾਤ ਬਰੀਡ ਆ। ਤੁਸੀਂ ਆਪ ਵੀ ਹੁਣ ਕੰਮ ਕਰਦੇ ਹੋ ਡਾਕਟਰ ਦਾ ਹਨਾ।
ਸਹੀ ਗੱਲ ਆ।
ਮਤਲਬ 100 ਦੀ 100 ਬਰੀਡ ਹੈ ਜੀ ਇਹਦੀ।
ਸਹੀ ਗੱਲ ਆ। ਥਣ ਬੜਾ ਚੰਗਾ ਲੱਗਿਆ, ਜਿਵੇਂ ਪਲੂਣ ਆ ਬਈ ਹਨਾ।
ਹਾਂ, ਬਹੁਤ ਚੰਗਾ ਥਣ।
ਥਣ ਬੜਾ ਚੰਗਾ ਲੱਗਿਆ। ਬਾਕੀ ਤੋਰਾ ਤਾਰਾ ਚੰਗਾ।
ਬਾਕੀ ਜਦੋਂ ਤਿਆਰ ਹੋ ਗਈ ਨਾ ਵੱਛੀ, ਥਣ ਲੇਵਾ ਕੱਢੂਗੀ ਬੜਾ ਚੰਗਾ ਲੈ ਚੰਗਾ।
ਕੱਢੂਗੀ ਬਹੁਤ। ਹਜੇ ਤਾਂ ਕੱਚੀ ਆ, ਦਿਨ ਲੈਂਦੀ ਆ। ਬਾਕੀ ਦੰਦਾਂ ਜਾਂ ਜਾਨ ਵਾਲੀ ਵੱਛੀ ਆ ਬਈ।
ਹਾਂ ਜੀ, ਅਜੇ ਤੁਸੀਂ ਇਹ ਮੰਨ ਲਓ ਜੀ ਡਾਕਟਰ ਸਾਹਿਬ, ਅਜੇ ਖੀਰੀ ਆ।
ਲੇਵਾ ਲੂਵਾ ਵਾਕਈ ਚੰਗਾ।
ਕਦੋਂ ਲਾ ਲਓ ਵੀ ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ ਜਦੋਂ ਨਹੀਂ ਹੋਣਾ, ਅਜੇ ਦੋ ਸੂਏ ਤੇ ਇਹ ਦੰਦਾਂ 'ਚ ਹੀ ਦੇ ਦੂਗੀ।
ਦੰਦਾਂ 'ਚ ਹੀ ਹੋ ਜਾਣਗੇ ਪੂਰੇ, ਸਹੀ ਗੱਲ ਆ। ਮੁੱਲ ਇਹਦਾ?
ਮੁੱਲ ਡਾਕਟਰ ਸਾਹਿਬ ਇਹਦਾ 65,000 ਰੁਪਏ ਜੀ।
65,000 ਰੁਪਏ।
ਹਾਂ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, 65,000 ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਭਰਾ 7 ਨੰਬਰ, ਕਿਹੜਾ ਸੂਆ ਸੂੰਦੀ ਆ?
ਪਹਿਲਾਂ ਖੀਰੀ ਜੀ।
ਪਹਿਲਾ ਸੂਆ ਖੀਰੀ।
ਬਿਲਕੁਲ ਖੀਰੀ, ਕਹਿੰਦਾ ਨਹੀਂ ਅਗਲਾ ਉਹੀ ਕਹਿੰਦਾ ਬਾਈ ਇਹ ਦੁੱਗੀ ਆ, ਇਹ ਚੌਗੀ ਆ, ਖੀਰੀ ਆ।
ਠੀਕ ਆ। ਹਾਂਜੀ।
ਦੰਦ ਦਿਖਾ ਲਓ ਆਹ।
ਲਓ ਦੰਦ ਦੇਖ ਲਓ ਬਈ ਤੁਹਾਡੇ ਸਾਹਮਣੇ ਆ।
ਹਾਂ, ਬਿਲਕੁਲ ਖੀਰੀ ਆ, ਇਹ ਨਹੀਂ ਵੀ ਕੋਈ।
ਠੀਕ ਆ। ਤੇ ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਥਣ ਲੇਵਾ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਉਹਦੀ ਬੋਡੀ ਵੇਟ ਬਹੁਤ ਜ਼ਿਆਦਾ ਹੈ ਜੀ ਬੱਚੀ ਦਾ, ਬੜਾ ਜ਼ਿਆਦਾ ਬੋਡੀ ਵੇਟ ਆ, ਨਜਾਇਜ਼ ਚੰਗੀ ਆ ਪੂਰੀ।
ਕੱਚੀ ਕੱਚੀ ਆ ਹਜੇ ਹਨਾ ਬਈ, ਬਣਦੀ ਤੁਰੀ ਆਉਂਦੀ ਆ, ਥਣ ਲੇਵਾ ਬੜਾ ਚੰਗਾ।
ਮੈਂ ਕਿਹਾ ਜਾਨ ਆ ਫਾਰਮ ਫੂਰਮ ਦੀ, ਜਾਂ ਜਿਵੇਂ ਆ ਮੇਰੀਆਂ ਭੈਣਾਂ ਹੁਣ ਨਵੇਂ ਫਾਰਮ ਕਰਦੀਆਂ ਹਨ, ਆਪਣੇ ਕੋਲੋਂ ਬਹੁਤ ਕੁੜੀਆਂ ਡੰਗਰ ਲੈ ਕੇ ਜਾਂਦੀਆਂ ਭੈਣਾਂ ਮੇਰੀਆਂ, ਮਤਲਬ ਉਹ ਪਾਲਣ ਯੋਗ ਵੱਛੀਆਂ ਜਿਹੜੀਆਂ ਬਰੀਡ ਤਿਆਰ ਕਰਦੇ ਆ ਨਾ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਜੀ, ਬੈਨੀਫਿਟ ਆ।
ਠੀਕ ਆ। ਹੂੰ ਹੂੰ
ਜਿਵੇਂ ਹੁਣ ਇਹ ਵੱਛੀ ਹੋਈ ਜਾਂ ਜਰਸੀ ਵੱਛੀ ਹੋਈ, ਐ ਮੰਨ ਲਓ ਵੀ ਇਹਨੂੰ ਚਾਹੇ 10-10 ਸੂਏ ਚੋ ਲੈਣ ਜੀ ਬੁੜੀਆਂ ਹੋਣ ਵਾਲੀਆਂ।
ਹੂੰ ਸਹੀ ਗੱਲ ਆ। ਫੇਸ ਬੜਾ ਪਿਆਰਾ, ਖੜਨੀ ਬਹੁਤ ਚੰਗੀ ਆ ਬੱਚੀ ਦੀ ਤੇ ਥਣ ਥੁਣ ਬਹੁਤ ਚੰਗਾ।
ਬਾਕੀ ਜਾਤ ਕੁਆਲਿਟੀ ਇਹਦੀ ਵੀ ਉਹੀ ਆ ਗਈ ਡਾਕਟਰ ਸਾਹਿਬ, ਜਰਸੀ ਤੇ HF ਦਾ।
ਸਹੀ ਗੱਲ ਆ ਬਈ, ਜਾਤ ਕੁਆਲਿਟੀ ਕ੍ਰਾਸ ਜਾ ਹਨਾ।
ਹਾਂ, ਜਰਸੀ ਜ਼ਿਆਦੇ ਇਹਦੇ ਚ।
ਲੈ ਆਰਡਰ ਦੇਖੋ ਬਈ, ਥਣ ਬੜਾ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਹੁਤ।
ਲੈ ਚੱਲ ਬਈ, ਮੁੱਲ ਕੀ ਇਹਦਾ?
65,000 ਦੀ ਇਹ ਦੇ ਦਾਂਗੇ ਡਾਕਟਰ ਸਾਹਿਬ।
ਮਾਨਤਾਨ ਹੋ ਜੂ?
ਹਾਂਜੀ, ਹੋ ਜੀ।
ਜਮਾ ਜਾਇਜ਼ ਮੁੱਲ 65,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਈ ਬੜ, ਹਜੇ ਤੱਕ ਕੱਚੀ ਆ, ਦਿਨ ਲੈਂਦੀ ਆ, ਬਣੂ ਬਣੂਗੀ ਬਹੁਤ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਤੋਰਾ ਤਾਰਾ ਚੈੱਕ ਕਰੋ ਬੱਚੀ ਦਾ।
ਮੁੱਲ ਦਾ ਇੱਕ ਹੁੰਦਾ ਡਾਕਟਰ ਸਾਹਿਬ, ਹਨਾ ਵੀ ਆਪਾਂ ਨੂੰ ਆਪਾਂ ਬਰਾਬਰ ਦੀ ਪਾਉਂਦੇ ਆ। ਆਪਣੇ ਬਸ ਹੱਥ ਬੰਨ੍ਹ ਕੇ ਬੇਨਤੀ ਆ ਵੀਰ ਬਣ ਕੇ ਨਾ, ਕੋਈ 5-7 ਹਜ਼ਾਰ ਘੱਟ ਵਾਲਾ ਨਾ ਭਾਈ ਬਣ ਕੇ ਮਤਲਬ ਟਾਈਮ ਖਰਾਬ ਕਰਿਆ ਕਰੋ, ਕਿਉਂਕਿ ਮੂਹਰੋਂ ਮਾਲ ਮਿਲਦਾ ਨਹੀਂ।
ਠੀਕ ਆ। ਸਹੀ ਗੱਲ ਆ।
ਹੁਣ ਇਹੋ ਜਿਹੀ ਵੱਛੀ ਆਪ ਤਿਆਰ ਕਰਨੀ ਹੋਵੇ ਡਾਕਟਰ ਸਾਹਿਬ, ਲੈ ਕੇ ਜੇ ਪਾਲਣੀ ਆ, ਪਹਿਲਾਂ ਤਾਂ ਵੱਛੀ ਊਂ ਨਹੀਂ 15,000 ਤੋਂ 20,000 ਤੋਂ ਘੱਟ ਮਿਲਦੀ।
ਸਹੀ ਗੱਲ ਹੈ।
ਜੇ ਆਪਾਂ 3-4 ਮਹੀਨੇ ਦੀ ਲੈ ਕੇ ਵੀ ਪਾਲਦੇ ਆ, ਮੰਨ ਲਓ ਲੱਖ ਰੁਪਏ ਤੋਂ ਘੱਟ ਇਹੋ ਜਿਹੀ ਵੱਛੀ ਤਿਆਰ ਨਹੀਂ ਹੁੰਦੀ।
ਤਿਆਰ ਨਹੀਂ ਹੁੰਦੀ।
ਆਪਾਂ ਨੂੰ 65,000 ਦੇ ਵਿੱਚ ਇਹ ਮੰਨੋ ਵੀ ਸੂਣ ਵਾਲੀ ਮਿਲ ਜਾਣੀ ਹੈ।
ਸਹੀ ਗੱਲ ਆ। ਅੱਗੇ ਵੀਰੇ ਲਾਸਟ 7-8 ਨੰਬਰ ਹੈ, ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜਾ ਜੀ, ਚਾਰ ਦੰਦ ਦਾ ਮੂੰਹੋਂ ਪਿਓਰ।
ਠੀਕ ਆ। ਫੇਸ ਬਹੁਤ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਥਣ ਬੜਾ ਕਮਾਲ ਦਾ ਲੱਗਿਆ।
ਮਤਲਬ ਜੀ ਪੂਰੀ ਥੋੜੀ ਕੱਚੀ ਆ ਇਹ। ਤੇ ਮੈਂ ਹੁਣ ਚਲੋ ਪੱਲੀ ਜੀ ਖੜੀ ਰਹੂਗੀ, ਇਹਦੀ ਵੀ ਪਾ ਦਈਏ ਵੀਡੀਓ।
ਠੀਕ ਆ।
ਵੀ ਕਈ ਵਾਰ ਵੀਰ ਕੋਈ ਦੂਰ ਨੇੜੇ ਵਾਲੇ, ਅਸਲ ਜਿਹੜੇ ਨਾ ਜਿਵੇਂ ਦੂਰ ਨੇ ਵੀਰ, ਉਹ ਜ਼ਿਆਦਾਤਰ ਗਾਵਾਂ ਗੱਭਣਾਂ ਲਿਜਾਣ ਦੀ ਉਹ ਕਰਿਆ ਕਰਨ, ਕਿਉਂਕਿ ਗੱਭਣ ਡੰਗਰ ਜਾ ਕੇ ਜੀ 5-7, 10 ਦਿਨਾਂ ਚ ਜੀ ਲਾ ਲੈਂਦਾ।
ਜੀ ਲਾ ਲੈਂਦਾ।
ਕਿਉਂਕਿ ਜਦੋਂ ਤੋਂ ਤਾਜ਼ੀਆਂ ਸੂਈਆਂ ਨੇ ਗਾਵਾਂ ਜਿਹੜੇ ਲੈ ਕੇ ਜਾਂਦੇ ਜ਼ਿਆਦਾਤਰ ਦੂਰ ਵਾਲੇ, ਜਿਵੇਂ 200 ਕਿਲੋਮੀਟਰ ਜਾਣੀ ਹੈ, 150 ਕਿਲੋਮੀਟਰ, ਉਹ ਡੰਗਰ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਕਿਉਂਕਿ ਮਾੜਾ ਮੋਟਾ ਛਲਕ ਛੁਲਕ ਜਾਂਦਾ, ਅੱਲੇ ਹੱਡ ਹੁੰਦੇ ਨੇ।
ਹਾਂਜੀ, ਕੱਦ ਵਿੱਡ ਬਹੁਤ ਚੰਗਾ, ਵੱਡਾ ਕੱਦ ਆ, ਰੰਗ ਰੂਪ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ।
ਬਾਹਲਾ ਵੱਡਾ ਕੱਦ ਆ ਜੀ,
ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਦੇਖੋ ਮੂੰਹ ਮਾ ਦਿਖਾ ਦੇ, ਬਰੀਡ ਦੇਖ ਲਓ ਕਿੰਨੀ ਟੌਪ ਆ ਜੀ।
ਫੇਸ ਮੈਂ ਕਹਿੰਦਾ ਬੜਾ ਪਿਆਰਾ ਫੇਸ ਆ ਨਾ, ਬੋਦੀ ਬਾਦੀ ਬਹੁਤ ਚੰਗੀ ਆ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਕੱਲਾ ਕੱਲਾ।
ਜਰਸੀ ਆ ਪੰਜਾਬ ਵਾਲੀ ਜੀ।
ਕੱਚੀ ਕੱਚੀ ਆ ਹਜੇ, ਬਣਦੀ ਤੁਰੀ ਆਉਂਦੀ ਆ ਹਨਾ।
ਹਾਂਜੀ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਇਹਦਾ 75,000 ਰੁਪਏ ਜੀ।
ਮਾਣ ਤਾਣ ਹੋ ਜੂ ਜੀ?
ਹਾਂਜੀ ਹਾਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ, 75।
ਇਹਦਾ ਵੱਛੀ ਕੱਚੀ ਕੱਚੀ ਹੈ ਜੀ।
ਠੀਕ ਆ।
24 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਡਾਕਟਰ ਸਾਹਿਬ ਇਹਦਾ।
ਇਹਦਾ ਜੀ?
ਹਾਂ ਜੀ, ਇਹਦੇ ਅਸਲ ਮਾਲਕ ਦੇ ਹਿਸਾਬ ਨਾਲ 15,000 ਰੁਪਏ ਜੀ।
ਠੀਕ ਆ, ਕੱਚੀ ਕੱਚੀ ਆ ਹਜੇ, ਸਹੀ ਗੱਲ ਆ, ਦਿਨ ਲੈਂਦੀ ਆ। ਲੈ ਅਡਰ ਉਡਰ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਫੇਸ ਬਹੁਤ ਚੰਗਾ ਹਨਾ।
ਬੜਾ ਚੰਗਾ ਲੇਵਾ ਬਣਾਊਗੀ ਜੀ। ਬਹੁਤ ਚੰਗਾ ਦੇਖੋ ਮੂੰਹ ਬਹੁਤ।
ਬੋਦੀ ਬਾਦੀ ਬਹੁਤ ਚੰਗੀ ਆ।
ਵੱਛੀਆਂ ਸਾਰੀਆਂ ਦੀ ਕੁਆਲਿਟੀ ਡਾਕਟਰ ਸਾਹਿਬ ਨਾ ਪੂਰੀ ਟੌਪ ਕਲਾਸ ਹੈਗੀ।
ਟੌਪ ਕਲਾਸ ਆ, ਸਹੀ ਆ।
ਬਾਕੀ ਭਾਅ ਆਪਣੇ ਜਮਾਂ ਵਾਜਬ ਨੇ, ਐ ਨਹੀਂ ਕੋਈ।
ਨਹੀਂ, ਜਮਾ ਜਾਇਜ਼ ਆ ਰੇਟ ਬਈ, ਇਦੋਂ ਵੱਧ ਤਾਂ ਹਨਾ।
ਅੱਜ ਦੇ ਸਮੇਂ ਦੇ ਹਿਸਾਬ ਨਾਲ ਦੂਜੀਆਂ ਖੀਰੀਆਂ ਵੱਛੀਆਂ।
ਸਹੀ ਗੱਲ ਆ ਬਈ। ਆ ਵੀ ਵਹਿੜ ਚੰਗੀ ਆ, ਰਾਜੀ ਰੂਜੀ, ਨਿੱਗਰ ਨੁੱਗਰ ਬਹੁਤ ਆ। ਇਹਦਾ ਥਣ ਲੇਵਾ ਬੜਾ ਕਮਾਲ ਆ ਬਈ। ਆਹ ਵਹਿੜ ਵੀ ਕੱਚੀ ਕੱਚੀ ਆ ਹਜੇ, ਆ ਵੀ ਤਾਜੀ ਸੂਈ ਵਹਿੜ ਚੰਗੀ ਆ, ਤੇ ਆ ਵੀ ਬਈ ਤਾਜੀ ਸੂਈ ਆ ਵਹਿੜ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।